ਪਾਸੇ ਹੋ ਜਾਓ ਮੁੰਡੇ, ਸਾਰੇ ਲਾਈਨਾਂ ਬਣਾ ਕੇ।
ਕਿਉਂਕਿ ਜਿਹੜੀ ਚੀਜ਼ ਬੋਡੀ ਦੇ ਵਿੱਚ ਜਾ ਰਹੀ ਹੈ।
Cut the watermelon into two halves.
ਨਹੀਂ ਸਮਝ ਲੱਗੀ ਉਹ ਚੀਜ਼ ਦੀ ਵੀ ਕਿਵੇਂ ਕੀਤੀ ਜਾਂਦੀ ਆ, ਤਾਂ ਮੈਂ ਤੁਹਾਨੂੰ ਇੱਕ ਵਰਦੀ ਦੱਸਦਾ।
ਉਹ ਚੀਜ਼ ਅੱਜ ਆਪਾਂ ਦੱਸਾਂਗੇ, ਜਿਹਦੇ ਵਿੱਚ ਕੁਝ ਕੁ ਟੈਸਟ ਨੇ ਜਿਹੜੇ ਤੁਸੀਂ ਘਰੇ ਕਰ ਸਕਦੇ।
ਇਹ ਆਪਣਾ ਪਾਣੀ ਦੇ ਟੈਸਟ ਕਰਨ ਵਾਸਤੇ ਪੀਐਚ ਤੇ ਟੀਡੀਐਸ ਦੱਸੇਗਾ ਤੇ ਜੋ ਵੀ ਇਹਦਾ ਹੋਊਗਾ ਜੀ। ਇਹਦਾ ਪੀਐਚ ਲੈਵਲ ਹੈਗਾ 8.0, ਆਪਾਂ ਨੂੰ 6.5 ਤੋਂ 8.5 ਦੇ ਵਿੱਚ ਵਿੱਚ ਚਾਹੀਦਾ। ਇਹਦਾ ਜਿਹੜਾ TDS level ਹੈ ਉਹ 520 ਹੈ। ਇਹ ਆਪਾਂ ਨੂੰ 100 ਤੋਂ 500 ਦੇ ਵਿੱਚ ਵਿੱਚ ਹੈ, ਠੀਕ ਹੈ। ਇਹਦਾ TDS level ਥੋੜਾ ਜ਼ਿਆਦਾ ਹੈ।
ਇਹ ਚ ਪਾਣੀ 'ਚ ਕੋਈ ਮਿਨਰਲ ਵਗੈਰਾ ਵੀ ਹੁੰਦੇ ਨੇ?
ਨਹੀਂ, ਹਜੇ ਆਪਾਂ ਇੱਥੇ ਜਿਹੜਾ ਇੱਥੇ ਹੁੰਦੇ ਨੇ ਬੇਸਿਕ ਜਿਹੇ ਟੈਸਟ ਹੀ ਹੁੰਦੇ ਨੇ, ਸਿਰਫ ਪੀਐਚ ਤੇ TDS। ਜਿਹੜੇ ਆਪਣੇ ਮਿਨਰਲਸ ਵਗੈਰਾ ਹੁੰਦੇ ਹੈਗੇ ਉਹ ਸਾਰੇ ਬਾਹਰ ਜਾਂਦੇ ਆ, ਆਪਣੇ ਖਰੜ ਵਗੈਰਾ ਚੈੱਕ ਕਰਾਉਂਦੇ ਹੁੰਦੇ ਆ ਜਾਂ ਫਿਰ ਸੰਗਰੂਰ ਲੈਬ 'ਚ।
ਨਹੀਂ, ਉਹਦਾ ਜਿਹੜਾ ਪ੍ਰਬੰਧਨ ਹੈ ਤੁਹਾਡੇ ਥਰੂ ਹੈ ਜਾਂ ਮਤਲਬ ਉਹ ਸੈਪਰੇਟ ਆਪਣੇ ਆਪ ਕਰਾਉਣੇ ਪੈਂਦੇ ਨੇ ਆਪਾਂ ਨੂੰ?
ਉਹ ਤੁਹਾਨੂੰ ਆਪਣੇ ਆਪ ਕਰਾਉਣੇ ਪੈਣਗੇ, ਉੱਥੇ ਜਾ ਕੇ ਕਰਵਾਉਣੇ ਪੈਣਗੇ। ਇਹ ਦੋ ਟੈਸਟ ਨੇ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਇਹ ਯਕੀਨੀ ਬਣਾਇਆ ਜਾ ਰਿਹਾ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਵਰਤਦੇ ਆ ਤਾਂ ਉਹ ਸ਼ੁੱਧ ਵਸਤੂਆਂ ਜਿਹੜੀਆਂ ਹੈਗੀਆਂ ਉਹ ਉਹਨਾਂ ਤੱਕ ਪਹੁੰਚਦੀਆਂ ਹੋਣ। ਇਸ ਦੇ ਲਈ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਫੂਡ ਸੇਫਟੀ ਵੈਨ ਹੈ ਉਹ ਜ਼ਿਲ੍ਹਾ ਪੱਧਰ ਤੇ ਚਲਾਈ ਗਈ ਹੈ ਕਿ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਜਿੱਥੇ ਲੋਕਾਂ ਨੂੰ ਖਾਣ ਪੀਣ ਦੀਆਂ ਸ਼ੁੱਧ ਚੀਜ਼ਾਂ ਬਾਰੇ ਜਾਗਰੂਕ ਕਰਦੇ ਹੈ, ਉੱਥੇ ਹੀ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਨੇ ਜਾਂ ਰੋਜ਼ਾਨਾ ਵਰਤੋਂ 'ਚ ਆਉਣ ਵਾਲੀਆਂ, ਚਾਹੇ ਉਹ ਦੁੱਧ ਹੈ, ਘਿਓ ਹੈ, ਤੇਲ ਹੈ, ਹਲਦੀ ਜਾਂ ਜੋ ਵੀ ਇਹ ਚੀਜ਼ਾਂ ਨੇ, ਇਹਨਾਂ ਦੀ ਸਵੈ ਇੱਛਕ ਤੌਰ ਤੇ ਕੋਈ ਵੀ ਵਿਅਕਤੀ ਆਪਣੀ ਜਾਂਚ ਕਰਵਾ ਸਕਦਾ ਹੈਗਾ ਤੇ ਮੌਕੇ ਤੇ ਜਿਹੜਾ ਹੈ ਉਹ ਇਹਦਾ ਰਿਜ਼ਲਟ ਦੱਸਿਆ ਜਾਂਦਾ ਕਿ ਕਿਸੇ ਵੀ ਤਰ੍ਹਾਂ ਦੇ ਇਹਨਾਂ ਉਤਪਾਦਾਂ ਦੇ ਵਿੱਚ ਕੋਈ ਮਿਲਾਵਟ ਤਾਂ ਨਹੀਂ ਹੈ, ਤਾਂ ਕਿ ਜਿਹੜਾ ਹੈਗਾ ਉਪਭੋਗਤਾ ਹੈ, ਉਹਨੂੰ ਪਤਾ ਲੱਗੇ ਕਿ ਉਹ ਖਾਣ ਪੀਣ ਵਾਲੀ ਜਿਹੜੀ ਚੀਜ਼ ਹੈ ਉਹ ਘਰ ਦੇ ਵਿੱਚ ਸ਼ੁੱਧ ਵਰਤ ਰਿਹਾ ਹੈ ਜਾਂ ਉਹਦੇ ਵਿੱਚ ਕੋਈ ਮਿਲਾਵਟ।
ਸਰ, ਇਹ 'ਚ ਬੱਚਿਆਂ ਨੂੰ ਜਾਗਰੂਕ ਕਰਨ ਲਈ ਸਕੂਲ ਦੇ ਵਿੱਚ ਇਹ ਵੈਨ ਪਹੁੰਚੀ ਸੀਗੀ, ਕਿਹੋ ਜਿਹੇ ਪ੍ਰਬੰਧ ਰਹੇ?
ਬਹੁਤ ਵਧੀਆ ਜੀ। ਇਹ ਜਿਹੜੇ ਇੱਕ ਬੱਚੇ ਵਿਦਿਆਰਥੀ ਹੈ, ਉਹ ਇੱਕ ਮੈਸੇਂਜਰ ਦੇ ਤੌਰ ਤੇ ਵੀ ਕੰਮ ਕਰਦੇ ਆ। ਉਹ ਇੱਕ ਪਰਿਵਾਰ ਜਿਹੜਾ ਹੈਗਾ ਉਹਦੇ ਨਾਲ ਜੁੜੇ ਹੋਏ ਨੇਗੇ ਤੇ ਬੱਚਿਆਂ ਦੀ ਅਪਰੋਚ ਕਾਫੀ ਹੁੰਦੀ ਹੈ ਕਿ ਉਹ ਇੱਥੇ ਜੋ ਵੀ ਚੀਜ਼ਾਂ ਉਹਨਾਂ ਨੂੰ ਘਰ ਦੇ ਵਿੱਚ ਵਰਤੋਂ ਆਉਣ ਵਾਲੀਆਂ ਚੀਜ਼ਾਂ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਘਰ ਦੇ ਵਿੱਚ ਕਿਵੇਂ ਜਾਂਚ ਕਰ ਸਕਦੇ ਹੈਗੇ, ਬਿਨਾਂ ਕਿਸੇ ਉਪਕਰਨਾਂ ਜਾਂ ਕਿਸੇ ਕੈਮੀਕਲਾਂ ਤੋਂ ਘਰ ਦੇ ਵਿੱਚ ਜਾਂਚ ਕਰ ਸਕਦੇ ਆ, ਤਾਂ ਕਿ ਉਹ ਘਰਾਂ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਦੇਖ ਸਕਣ, ਭਾਵੇਂ ਉਹ ਫਰੂਟਸ ਨੇ ਜਾਂ ਉਹ ਦਾਲਾਂ ਨੇਗੀਆਂ, ਤਾਂ ਕਿ ਉਹਨਾਂ ਦਾ ਉਹ ਪਤਾ ਕਰ ਸਕਣ ਕਿ ਉਹ ਕਿਹੋ ਜਿਹੀ ਚੀਜ਼ ਹੈ ਜਿਹੜੀ ਉਹ ਵਰਤ ਰਹੇ।
ਅਸੀਂ ਜੀ ਬੱਚਿਆਂ ਨੂੰ ਰੋਜ਼ਾਨਾ ਪ੍ਰੇਅਰ 'ਚ ਵੀ ਦੱਸਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਅੱਜ ਦੇ ਯੁੱਗ 'ਚ ਮਿਲਾਵਟਖੋਰੀ ਹੋ ਰਹੀ ਹੈ, ਕਿਸ ਤਰ੍ਹਾਂ ਦਾ ਤੁਸੀਂ ਫੂਡ ਲੈਣਾ ਹੈ ਅਤੇ ਇਸ ਤੋਂ ਇਲਾਵਾ ਰੋਜ਼ਾਨਾ ਵੀ ਬਾਹਰੋਂ ਜਿਹੜਾ ਤੁਸੀਂ ਲੈਂਦੇ ਹੋ, ਉਹ ਕਿਹੋ ਜਿਹਾ ਤੁਸੀਂ ਖਾ ਰਹੇ ਹੋ, ਉਹਨੂੰ ਨਹੀਂ ਖਾਣਾ, ਸਾਰਾ ਇਹਦੇ ਪ੍ਰਤੀ ਬੱਚਿਆਂ ਨੂੰ ਦੱਸਿਆ ਜਾਂਦਾ।
ਅੱਜ ਫੂਡ ਸੇਫਟੀ ਵੈਨ ਹੈ ਜਿਹੜੀ ਅੱਜ ਤੁਹਾਡੇ?
ਹਾਂਜੀ ਹਾਂ, ਅੱਜ ਸਾਨੂੰ ਸਵੇਰੇ ਮਨਪ੍ਰੀਤ ਸਿੰਘ ਜੀ ਨੇ ਸੁਨੇਹਾ ਲਾਇਆ ਸੀਗਾ ਕਿ ਅੱਜ ਫੂਡ ਸੇਫਟੀ ਵੈਨ ਹੈ ਜਿਹੜੀ ਸਕੂਲ ਆਉਣੀ ਹੈ, ਅਤੇ ਅਸੀਂ ਬੱਚਿਆਂ ਨੂੰ ਦੱਸਿਆ, ਉਹਨਾਂ ਨੂੰ ਜਾਗਰੂਕ ਕੀਤਾ ਅਤੇ ਸਾਡੇ ਇੱਥੇ ਬਲਾਕ ਐਜੂਕੇਟਰ ਨਰਿੰਦਰਪਾਲ ਸਿੰਘ ਜੀ ਆਏ, ਜਿਨ੍ਹਾਂ ਨੇ ਨਾਲ ਹੋਰ ਵੀ ਸੱਜਣ ਸੀ, ਬਹੁਤ ਵਧੀਆ ਵਿਚਾਰ ਦਿੱਤੇ, ਬੱਚਿਆਂ ਨੇ ਕਾਫੀ ਕੁਝ ਸਿੱਖਿਆ, ਬੱਚਿਆਂ 'ਚ ਕਾਫੀ ਉਤਸ਼ਾਹ ਪਾਇਆ ਗਿਆ ਜੀ।
ਮੈਂ ਪਲੱਸ 2 ਕਲਾਸ ਦਾ ਵਿਦਿਆਰਥੀ ਹਾਂ ਜੀ ਤੇ ਮੇਰੇ ਸਕੂਲ ਦਾ ਨਾਮ Comrade Bhim Singh School of Eminence Dirba ਹੈ।
ਅੱਜ ਸਕੂਲ ਦੇ ਵਿੱਚ ਤੁਹਾਡੇ 'ਚ ਵੈਨ ਆਈ ਸੀ ਫੂਡ ਸੇਫਟੀ ਵੈਨ, ਕੀ ਕੀ ਸਿੱਖਣ ਨੂੰ ਮਿਲਿਆ?
ਅੱਜ ਸਾਡੇ ਸਕੂਲ ਦੇ ਵਿੱਚ ਇੱਕ ਵੈਨ ਆਈ ਸੀ ਜੋ ਕਿ ਫੂਡਸ ਬਾਰੇ ਦੱਸਦੇ ਸੀਗੇ ਤੇ ਉਹਨਾਂ ਨੇ ਸਾਨੂੰ ਬਹੁਤ ਚੀਜ਼ਾਂ ਦੱਸੀਆਂ ਜਿਹੜੀ ਕਿ ਸਾਨੂੰ ਨਹੀਂ ਪਤਾ ਸੀਗੀਆਂ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਵੀ ਸਾਨੂੰ ਸਿਖਾਇਆ। ਉਹਨਾਂ ਨੇ ਸਾਨੂੰ ਆਲੂ, ਕਾਲੀ ਮਿਰਚ ਤੇ ਤਰਬੂਜ ਅਤੇ ਹੋਰ ਵੀ ਕਈ ਸਾਰੀਆਂ ਚੀਜ਼ਾਂ ਦਾ ਦੱਸਣ ਦਾ ਜਿਹੜਾ ਸਾਨੂੰ ਨਹੀਂ ਪਤਾ ਸੀਗਾ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਹਾਂ। ਸਾਡੇ ਟੀਚਰ ਨੇ ਵੀ ਉਹਨਾਂ ਨੂੰ, ਸਾਡੇ ਟੀਚਰਾਂ ਨੇ ਵੀ ਸਾਨੂੰ ਬਹੁਤ ਸਮਝਾਇਆ ਤੇ ਅਸੀਂ ਐਂ ਕਹਿੰਦੇ ਹਾਂ ਵੀ ਹਾਂ, ਸਾਰੇ ਲੋਕਾਂ ਨੂੰ ਵੀ ਆਪਦੇ ਸਿਹਤਮੰਦ ਖਾਣਾ ਚਾਹੀਦਾ ਹੈ ਕਿ ਵੀ ਜਦੋਂ ਵੀ ਆਪਾਂ ਕੋਈ ਚੀਜ਼ ਲੈਣ ਜਾਂਦੇ ਹਾਂ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਪਹਿਲਾਂ ਉਹਦੀ ਐਕਸਪਾਇਰੀ ਡੇਟ ਪਤਾ ਲੱਗਣੀ ਚਾਹੀਦੀ ਵੀ ਹਾਂ, ਉਹਦੀ ਐਕਸਪਾਇਰੀ ਡੇਟ ਤਾਂ ਨਹੀਂ ਲੰਘ ਰਹੀ। ਜੇ ਤਾਂ ਲੰਘ ਰਹੀ ਹੈ ਤਾਂ ਦੁਕਾਨਦਾਰ ਨੂੰ ਕਹੋ ਵੀ ਹਾਂ, ਇਸਦੀ ਐਕਸਪਾਇਰੀ ਡੇਟ ਲੰਘ ਰਹੀ ਹੈ ਬਈ, ਤੂੰ ਰੱਖ। ਤਾਂ ਸਾਨੂੰ ਵੀ ਮਾੜਾ ਜਿਹਾ ਚੌਕਸ ਹੋਣਾ ਚਾਹੀਦਾ ਹੈ। ਤੇ ਕਈ ਲੋਕ ਸੀਗੇ ਜਿਹੜੇ ਵੀ ਪਹਿਲਾਂ ਐਂ ਚੱਕ ਲੈਂਦੇ, ਐਂ ਖਾ ਲੈਂਦੇ ਸੀਗੇ, ਕਿਉਂਕਿ ਉਹਨਾਂ ਨੂੰ ਬਿਮਾਰੀਆਂ ਲੱਗ ਜਾਂਦੀਆਂ ਤੀਆਂ। ਅਤੇ ਹੁਣ ਇਹਨਾਂ ਨੇ ਸਾਨੂੰ ਬਹੁਤ ਸਮਝਾਇਆ ਤੇ ਸਾਨੂੰ ਵੀ ਕੁਛ ਪੱਲੇ ਪਿਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਸਕੂਲ ਵਿੱਚ ਆਏ। ਅਸੀਂ ਇਹਨਾਂ ਦੇ ਹੱਕਦਾਰ ਹਾਂ ਪੂਰੇ ਅਤੇ ਇਹਨਾਂ ਤੋਂ ਅਸੀਂ ਇਹਨਾਂ ਨੂੰ ਇਹੀ ਉਮੀਦ ਕਰਦੇ ਹਾਂ ਕਿ ਇਹਨਾਂ ਹੋਰ ਵੀ ਕਿਸੇ ਚੀਜ਼ਾਂ ਸਾਨੂੰ ਪਤਾ ਲੱਗੀਆਂ ਜਿਹੜੀ ਕਿ ਸਾਨੂੰ ਨਹੀਂ ਪਤਾ ਸੀਗੀਆਂ।